ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। Canada ਮਾਸਟਰਸ ਦੇ ਬਹੁਤ ਫਾਇਦੇ ਨੇ ਇਸ ਵਕਤ ਖਾਸ ਕਰਕੇ। ਸੋ Canada ਮਾਸਟਰਸ ਅਪਲਾਈ ਜਿਹੜੇ ਸਟੂਡੈਂਟਸ ਕਰਨਾ ਚਾਹੁੰਦੇ ਨੇ, ਅੱਜ ਦਾ ਸ਼ੋਅ ਬਹੁਤ ਧਿਆਨ ਨਾਲ ਦੇਖਣ। ਅੱਜ ਦੇ ਸਾਡੇ ਗੈਸਟ ਨੇ Broadway Immigration ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੰਵਰ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ ਕੰਵਰ ਸਾਹਿਬ, ਮਾਸਟਰਸ ਜਿਹੜੇ ਸਟੂਡੈਂਟਸ ਕਰਨਗੇ ਅੱਜ ਦੀ ਡੇਟ ਦੇ ਵਿੱਚ Canada, ਜਦੋਂ ਅਟੈਸਟੇਸ਼ਨ Letter ਕਰਕੇ ਥੋੜਾ ਜਿਹਾ ਕਨਫਿਊਜ਼ਨ ਹੈ, ਮਾਸਟਰਸ ਵਾਲਿਆਂ ਵਾਸਤੇ ਐਡੀਸ਼ਨਲ ਬੈਨੀਫਿਟਸ ਕੀ ਨੇ?
ਓਕੇ, ਪਹਿਲੀ ਚੀਜ਼ ਤਾਂ ਇਹੀ ਹੈ ਕਿ ਉਹਨਾਂ ਨੂੰ ਅਟੈਸਟੇਸ਼ਨ Letter ਨਹੀਂ ਚਾਹੀਦਾ ਤੇ ਉਹ ਕਿਸੇ ਦੇ ਵੀਜ਼ਾ ਕੈਪਿੰਗ ਦੇ ਅੰਦਰ ਨਹੀਂ ਆਉਂਦੇ। ਜਿੱਦਾਂ ਕਹਿ ਲਈਏ ਵੀ ਆਪਾਂ 3,60,000 ਵੀਜ਼ਾ ਮਿਲਣੇ ਆ ਤੇ ਉਹ ਕੈਪਿੰਗ ਵਾਲਿਆਂ ਨੂੰ ਮਿਲਣੇ ਆ। ਮਾਸਟਰਸ ਉਹਦੇ ਵਿੱਚ ਨਹੀਂ ਆਉਂਦਾ, ਉਹ ਫ੍ਰੀ ਹੈ।
ਮਤਲਬ ਮਾਸਟਰਸ ਨੂੰ ਖੁੱਲੇ ਹੱਥ ਨਾਲ ਵੀਜ਼ਾ ਮਿਲੂਗਾ, ਐ ਕਹਿ ਸਕਦੇ ਹਾਂ?
ਖੁੱਲੇ ਹੱਥ ਨੂੰ, ਕਿਉਂਕਿ ਟੈਲੈਂਟ ਹੈ ਨਾ, ਟੈਲੈਂਟ ਆਲਰੇਡੀ ਗ੍ਰੈਜੂਏਟ ਹੈ, ਐਕਸਪੀਰੀਅੰਸਡ ਹੈ, ਮਾਰਕੀਟ ਦਾ ਪ੍ਰੋਡਕਟ ਹੈ, ਆਊਗਾ ਸਿੱਧਾ ਇੰਡਸਟਰੀ 'ਚ ਰੋਲ ਪਲੇ ਕਰੂਗਾ।
ਤੇ ਚਾਹੀਦਾ ਕੀ ਕੀ ਹੈ? ਐਲੀਜੀਬਿਲਟੀ ਤੇ ਆ ਜਾਂਦੇ ਹਾਂ।
ਮਾਸਟਰਸ ਦੇ ਵਿੱਚ ਜਿਹੜੀ ਤੁਹਾਡਾ ਇੱਕ ਸਟੂਡੈਂਟ ਲਈ ਬੈਨੀਫਿਟ ਆ ਹੋ ਜਾਂਦਾ ਕਿ ਪੜ੍ਹਾਈ ਸਵਾ ਸਾਲ 'ਚ ਖਤਮ ਹੋ ਜਾਊ। ਜੇ ਉਹ ਡਿਪਲੋਮੇ ਲਊਗਾ, ਉਹ 2 ਸਾਲ ਪੜ੍ਹਨਾ ਪਏਗਾ। ਅਗਰ ਉਹ ਮਾਸਟਰਸ ਲਊਗਾ, ਹੋਊਗੀ 2 ਸਾਲ ਦੀ, ਪਰ ਉਹਨੂੰ ਉਹ ਫਾਸਟ ਟਰੈਕ ਦੇ ਵਿੱਚ ਸਵਾ ਸਾਲ 'ਚ ਖਤਮ ਕਰ ਜੂਗਾ, 16 ਮਹੀਨਿਆਂ ਦੇ ਵਿੱਚ। ਫਰਕ ਕੀ ਹੋਊਗਾ ਕਿ ਸਿਰਫ ਜਿਹੜੀਆਂ ਵਿੱਚ ਛੁੱਟੀਆਂ ਹੁੰਦੀਆਂ ਨੇ, ਉਹ ਛੁੱਟੀਆਂ ਨਹੀਂ ਉਹਨੂੰ ਆਉਣਗੀਆਂ, ਉਹਦੇ ਵਿੱਚ ਵੀ ਉਹਦੀ ਪੜ੍ਹਾਈ ਚੱਲੇਗੀ ਔਰ ਸਵਾ ਸਾਲ 'ਚ ਕੋਰਸ ਖਤਮ ਹੋ ਜਾਊਗਾ। ਔਰ ਪੜ੍ਹਾਈ ਕਿੰਨੀ ਹੈ, ਉਹ ਤੁਸੀਂ ਹੈਰਾਨ ਹੋ ਜਾਓਗੇ, ਸਿਰਫ ਹਫਤੇ 'ਚ 2 ਘੰਟੇ, ਦੋ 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 ਦਿਨ, 4-4 ਘੰਟੇ ਦੀ ਕਲਾਸ ਹੋਏਗੀ ਅਪਰੋਕਸੀਮੇਟਲੀ, ਲੇਕਿਨ ਹਫਤੇ 'ਚ ਸਿਰਫ 2 ਦਿਨ ਹੋਏਗੀ, ਤਾਂ ਮਤਲਬ ਪੜ੍ਹਾਈ ਕੁਝ ਵੀ ਨਹੀਂ ਹੋਈ। ਉਹਦੇ ਬਾਅਦ ਇਹਦੇ ਵਿੱਚ ਰਿਕੁਆਇਰਮੈਂਟ ਘੱਟ ਰਹੂਗੀ। ਬੱਚਾ ਗ੍ਰੈਜੂਏਟ ਹੋਣਾ ਚਾਹੀਦਾ, 55% ਘੱਟੋ ਘੱਟ ਹੋਣੇ ਚਾਹੀਦੇ ਆ ਔਰ ਆਈਲੈਟਸ 6 ਓਵਰਆਲ ਅਸੀਂ ਲੈ ਲਾਂਗੇ। ਸਾਰੀਆਂ ਯੂਨੀਵਰਸਿਟੀਆਂ ਨਹੀਂ ਲੈਣਗੀਆਂ, ਸਿਲੈਕਟਡ ਆਪਸ਼ਨ ਹੈ। ਜਿਹੜੇ ਬੱਚੇ ਦਾ ਵੀ ਆਈਲੈਟਸ 6 ਓਵਰਆਲ ਹੈਗਾ, ਭਾਵੇਂ ਇੱਕ ਚ 5 ਹੈ, ਭਾਵੇਂ 2 ਚ 5.5 ਹੈ, ਚਾਹੇ ਜਿੱਦਾਂ ਵੀ ਹੈ, ਉਹਨੂੰ ਮਾਸਟਰਸ ਚ ਅਸੀਂ ਕਰ ਲਾਂਗੇ ਫਿੱਟ ਔਰ ਉਹ ਮਾਸਟਰਸ ਪ੍ਰੋਗਰਾਮ ਦੇ ਵਿੱਚ ਜਾਊਗਾ।
ਸੋ ਅਕੈਡਮਿਕ ਸਕੋਰ ਕਿੰਨਾ ਕੁ ਚਾਹੀਦਾ ਹੋਊਗਾ?
55%।
55। ਤੇ ਗੈਪ?
ਗੈਪ ਜਿਹੜਾ ਜੀ, ਜਿਹੜਾ ਤਾਂ ਬੱਚਾ ਰੀਸੈਂਟ ਪਾਸ ਆਊਟ ਹੈ, ਅਗਰ ਉਹਦੇ 70% ਹੈ ਗ੍ਰੈਜੂਏਸ਼ਨ ਦੇ ਤਾਂ ਫਿਰ ਕੋਈ ਚੱਕਰ ਨਹੀਂ, ਬਟ ਜੇ 70% ਤੋਂ ਘੱਟ ਹੈ, ਫਿਰ ਉਹਨੂੰ 3 ਸਾਲ ਦਾ ਐਕਸਪੀਰੀਅੰਸ ਚਾਹੀਦਾ। ਮਤਲਬ ਇੱਥੇ ਐਕਸਪੀਰੀਅੰਸ ਰਿਕੁਆਇਰਡ ਹੈ, ਰਿਕਮੈਂਡਡ ਹੈ।
ਓਕੇ, ਤੇ ਜੇ ਉਹ ਸਟੂਡੈਂਟਸ ਦੀ ਗੱਲ ਕਰੀਏ, ਗ੍ਰੈਜੂਏਸ਼ਨ ਤੋਂ ਬਾਅਦ ਪੜ੍ਹਾਈ ਛੱਡ ਚੁੱਕੇ, Work ਕਰ ਰਹੇ ਨੇ?
ਹਾਂ, ਗ੍ਰੈਜੂਏਸ਼ਨ ਤੋਂ ਬਾਅਦ ਬੰਦਾ ਪੜ੍ਹਾਈ ਛੱਡਦਾ ਹੀ ਹੈ। ਹਰ ਬੰਦੇ ਨੇ ਮਾਸਟਰਸ ਨਹੀਂ ਕਰਨੀ ਹੁੰਦੀ, ਕਿਤੇ ਨਾ ਕਿਤੇ ਜਾ ਕੇ ਪੜ੍ਹਾਈ ਛੱਡੂਗਾ। Once you are a graduate, you are a professional.
ਮਤਲਬ ਉਹਨਾਂ ਦਾ gap ਕਿੰਨਾ, ਮਤਲਬ ਉਹਨਾਂ ਦਾ ਕਿੰਨਾ ਕੁ ਗੈਪ ਚੱਲ ਜਾਏਗਾ?
ਹਾਂ, ਉਹ ਤਾਂ ਐਕਸਪੀਰੀਅੰਸ ਹੈ, ਐਕਸਪੀਰੀਅੰਸ ਹੈ।
ਉਹ ਤਾਂ ਐਕਸਪੀਰੀਅੰਸ ਆ, ਉਹ 4-5 ਸਾਲ ਦਾ ਵੀ ਹੋ ਸਕਦਾ।
3, 4, 5 ਸਾਲ, 7 ਸਾਲ ਲਾਓ, ਨੋ ਪ੍ਰੋਬਲਮ, ਕੋਈ University ਚੈਲੰਜ ਨਹੀਂ ਕਰਦੀ। ਜਦੋਂ ਤੁਸੀਂ ਮਾਸਟਰਸ ਪੜ੍ਹਦੇ ਹੋ ਨਾ ਦੀਪਕ ਜੀ, ਇਹ ਬੱਚੇ ਨੂੰ ਸਮਝਣਾ ਪਊਗਾ, ਉਸ ਤੋਂ ਬਾਅਦ ਜਿੰਨਾ ਵੀ ਤੁਸੀਂ ਐਕਸਪੀਰੀਅੰਸ ਲੈਂਦੇ ਹੋ ਮਾਰਕੀਟ 'ਚ, ਉਹ ਵੈਲਿਊਏਬਲ ਹੈ ਔਰ Universities ਪ੍ਰੈਫਰ ਕਰਦੀਆਂ। ਅਗਰ ਤੁਸੀਂ ਵਰਲਡ ਦੀਆਂ Top ਰੈਂਕਿੰਗ ਯੂਨੀਵਰਸਿਟੀਆਂ ਦੇਖੋਗੇ, ਚਾਹੇ ਆਕਸਫੋਰਡ, ਚਾਹੇ ਕੈਂਬਰਿਜ, ਚਾਹੇ ਹਾਰਵਰਡ, ਇਹ 5 ਸਾਲ ਦੇ ਐਕਸਪੀਰੀਅੰਸ ਤੋਂ ਬਿਨਾਂ ਤਾਂ ਮਾਸਟਰ 'ਚ ਐਡਮਿਸ਼ਨ ਨਹੀਂ ਦਿੰਦੀਆਂ ਔਰ 5 ਸਾਲ ਦਾ ਵੀ ਐਕਸਪੀਰੀਅੰਸ ਮੈਨੇਜਮੈਂਟ ਦਾ ਮੰਗਦੀਆਂ ਨੇ। ਮਤਲਬ ਬੰਦਾ ਐਮਬੀਏ ਭਰਨ ਚੱਲਾ ਔਰ ਉਹਨੂੰ ਕਹਿੰਦੀਆਂ ਨੇ 5 ਸਾਲ ਦਾ ਐਕਸਪੀਰੀਅੰਸ ਹੈ, ਫਿਰ ਤੂੰ ਸਾਡੇ ਕੋਲ ਐਮਬੀਏ ਕਰ ਸਕਦਾ।
ਇੱਕ ਹੋਰ ਸਵਾਲ ਹੈ, ਕਈ ਵਾਰੀ ਥੋੜਾ ਜਿਹਾ ਆਪਾਂ ਡੀਵੀਏਟ ਹੋ ਜਾਂਦੇ ਹਾਂ। ਮੈਂ ਗ੍ਰੈਜੂਏਸ਼ਨ ਕੀਤੀ ਇੱਕ Stream 'ਚ, Job ਥੋੜੀ ਜੀ ਇੱਧਰ ਉੱਧਰ ਮਿਲ ਗਈ ਮੈਨੂੰ, ਫਿਰ ਐਕਸਪੀਰੀਅੰਸ ਦੇ ਹਿਸਾਬ ਨਾਲ ਅੱਗੇ ਮਾਸਟਰਸ ਲੈਣੀ ਚਾਹੀਦੀ ਹੈ?
ਨਹੀਂ, ਇਹ ਸਾਰਾ ਕੁਝ ਹੁਣ ਕੇਸ ਅੰਡਰਸਟੈਂਡਿੰਗ ਦਾ Part ਹੈ ਕਿ ਕਿੰਨਾ ਕੰਟਰਾਸਟ ਹੈ। ਇੱਕ ਹੁੰਦਾ ਥੋੜਾ ਕੰਟਰਾਸਟ, ਇੱਕ ਹੁੰਦਾ ਤੁਸੀਂ ਪੂਰੀ ਟ੍ਰੇਡ ਹੀ ਸ਼ਿਫਟ ਕਰ ਗਏ ਹੋ। ਤੇ then trade shift ਕਰ ਗਏ ਹੋ ਤਾਂ ਫਿਰ ਉਹ ਕੇਸ ਤੁਹਾਡਾ ਉਹਨਾਂ ਦੇ University ਦੇ ਡਿਸੀਜਨ ਤੇ ਚੱਲ ਜੂ। ਮੰਨ ਲਓ ਕੋਈ BSc medical ਕੀਤੀ ਹੈ, ਉਸ ਤੋਂ ਬਾਅਦ ਸੌਫਟਵੇਅਰ ਇੰਜੀਨੀਅਰ ਬਣ ਗਿਆ, ਤਾਂ ਉਹ ਕੰਟਰਾਸਟ ਆ ਗਿਆ ਉਹਦੇ ਪ੍ਰੋਫਾਈਲ 'ਚ ਬਹੁਤ ਜ਼ਿਆਦਾ। ਠੀਕ ਹੈ ਨੀ? ਉਹਦੇ ਵਿੱਚ ਫਿਰ it matters ਕਿ ਉਹ ਕਿੰਨਾ ਕੁ ਕੰਟਰਾਸਟ ਹੈ। BSc non medical ਹੈ, ਉਹ ਸੌਫਟਵੇਅਰ ਇੰਜੀਨੀਅਰ ਬਣ ਗਿਆ, ਓਨਾ ਕੰਟਰਾਸਟ ਨਹੀਂ ਹੈ। ਮੈਡੀਕਲ ਵਾਲਾ ਬਣ ਗਿਆ, ਉਹ ਕੰਟਰਾਸਟ ਹੋ ਜਾਂਦਾ। ਸੋ ਉਹ ਕੇਸ ਅਸੈਸਮੈਂਟ ਦਾ Part ਰਹੂਗਾ।
ਸੋ ਕੰਵਰ ਸਾਹਿਬ, ਕਿੰਨਾ ਕੁ ਈਜ਼ੀ ਹੁੰਦਾ ਵੀਜ਼ਾ ਮਿਲਣਾ?
ਬਹੁਤ ਜ਼ਿਆਦਾ। ਮਾਸਟਰਸ ਵਾਲਿਆਂ ਦੇ ਬਹੁਤ ਧੜਾ ਧੜ ਵੀਜ਼ੇ ਆਣਗੇ ਔਰ Canada ਜਾ ਰਿਹਾ ਜਿਹੜਾ ਬੱਚਾ, ਉਹ ਖਾਸ ਕਰਕੇ ਹੁਣ ਡਿਪਲੋਮੇ 'ਚ ਜਾਏਗਾ, ਪੀਜੀ ਡਿਪਲੋਮੇ 'ਚ, ਤਾਂ ਮੈਨੂੰ ਲੱਗਦਾ ਕਿ ਉਹ ਬੇਵਕੂਫੀ ਹੈ, ਕਿਉਂਕਿ ਮਾਸਟਰਸ ਸਵਾ ਸਾਲ 'ਚ ਖਤਮ ਹੋ ਰਹੀ ਹੈ, ਪੈਸੇ ਉਨੇ ਹੀ ਜਾ ਰਹੇ ਹੈ, ਸਮਾਂ ਘੱਟ ਲੱਗ ਰਿਹਾ, ਰਿਕੁਆਇਰਮੈਂਟ ਘੱਟ ਪੈ ਰਹੀਆਂ ਨੇ।
ਡਿਪਲੋਮੇ 'ਚ ਸਟੂਡੈਂਟ ਕਿਹੜੀ ਸੋਚ ਨਾਲ ਜਾਂਦੇ ਸੀ? ਉਹਨਾਂ ਨੂੰ ਕੀ ਲੱਗਦਾ ਸੀ ਵੀ ਖਰਚਾ ਘੱਟ ਹੋਊਗਾ ਜਾਂ ਕੀ ਸੀ?
ਨਹੀਂ, ਪਹਿਲਾਂ ਸੀਗਾ ਵੀ Canada ਦੀ ਇੱਕ ਰੂਲ ਸੀਗਾ। Canada ਨੇ ਆਹ ਸਿਸਟਮ ਬਣਾਉਣ ਦੇ ਲਈ ਮਾਸਟਰਸ ਦਾ ਆਪਣੇ ਰੂਲ ਚੇਂਜ ਕੀਤੇ ਨੇ Post Study Work visa ਦੇ। ਪਹਿਲਾਂ Post Study Work visa ਦਾ ਰੂਲ ਹੁੰਦਾ ਸੀਗਾ ਵੀ ਬੱਚਾ ਘੱਟੋ ਘੱਟ 2 ਸਾਲ ਪੜੂਗਾ ਤੇ ਉਹਨੂੰ ਤਾਂ ਜਾ ਕੇ 3 ਸਾਲ ਦਾ Work Permit ਮਿਲੂਗਾ। ਜਿਹੜਾ 2 ਸਾਲ ਨਹੀਂ ਪੜੂਗਾ, ਉਹਨੂੰ ਨਹੀਂ ਮਿਲੂਗਾ। ਮਤਲਬ ਜਿਹੜੇ ਅੱਜ ਤੋਂ ਪਹਿਲਾਂ ਬੱਚੇ ਮਾਸਟਰਸ ਲਈ ਵੀ ਜਾਂਦੇ ਸੀ ਨਾ, ਉਹਨਾਂ ਨੂੰ 2 ਸਾਲ ਪੜ੍ਹਨਾ ਪੈਂਦਾ ਸੀ। ਜੇ ਉਹ ਸਵਾ ਸਾਲ 'ਚ ਮਾਸਟਰਸ ਖਤਮ ਕਰਦੇ ਸੀ, ਉਹਨਾਂ ਨੂੰ Work Permit ਨਹੀਂ ਸੀ ਮਿਲਦਾ।
ਉਹ ਹੁਣ ਮਿਲਣ ਲੱਗਾ?
ਹੁਣ ਮਿਲੂਗਾ। ਹੁਣ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਮਾਸਟਰਸ ਕੀਤੀ ਹੈ ਨਾ, ਤੇ ਤੁਹਾਨੂੰ Work Permit ਮਿਲੇਗਾ, ਭਾਵੇਂ ਸਾਲ 'ਚ ਕੀਤੀ ਹੈ। ਠੀਕ ਹੈ ਨੀ? ਬਟ ਜੇ ਤੁਸੀਂ ਮਾਸਟਰਸ ਤੋਂ ਇਲਾਵਾ ਹੋਰ ਕੋਈ ਪੜ੍ਹਾਈ ਕੀਤੀ ਹੈ, ਫਿਰ ਉਹ ਪੜ੍ਹਾਈ ਘੱਟੋ ਘੱਟ 2 ਸਾਲ ਹੋਵੇ ਤਾਂ ਫਿਰ ਤੁਸੀਂ Work Permit ਲੈ ਸਕਦੇ।
ਜੀ, ਸੋ ਖਰਚਾ ਕਿੰਨਾ ਕੁ ਰਹੂਗਾ?
ਸੇਮ, ਖਰਚੇ 'ਚ ਕੋਈ ਫਰਕ ਨਹੀਂ, ਉਹ ਉਨੀਆਂ ਕੁ ਫੀਸਾਂ ਨੇ। 17-18 ਹਜ਼ਾਰ ਕਾਲਜ ਦੀ ਫੀਸ ਹੁੰਦੀ ਸੀ, 17-18 ਹਜ਼ਾਰ 'ਚ ਹੀ ਅਸੀਂ University ਦੇ ਦੇਣੀ ਹੈ ਬੱਚੇ ਨੂੰ। ਬਾਕੀ ਕੋਈ ਕੋਈ ਯੂਨੀਵਰਸਿਟੀਆਂ ਮਹਿੰਗੀਆਂ ਨੇ, ਸੋ it depends ਬੱਚੇ ਦੇ ਪ੍ਰੋਫਾਈਲ ਦੇ ਉੱਤੇ ਵੀ ਕਿ ਉਹ ਕਿੱਥੇ।
ਤੇ ਸਵਾ ਸਾਲ ਚ ਪੂਰਾ ਹੋ ਜਾਂਦਾ ਕੰਵਰ ਸਾਹਿਬ, ਤੇ Work Permit ਫਿਰ?
3 ਸਾਲ ਦਾ।
3 ਸਾਲ ਦਾ।
ਬਿਲਕੁਲ।
ਸੋ ਇਨਟੇਕ ਕਿਹੜੇ ਕਿਹੜੇ ਚ ਅਪਲਾਈ ਹੋ ਸਕਦਾ?
ਹੁਣ ਸੈਪਟੈਂਬਰ ਵੀ ਹੈ, ਕੁਝ ਬੱਚੇ ਮਈ ਵੀ ਫੜ ਸਕਦੇ ਆ। ਸੋ ਮਈ ਵਾਲੇ ਵੀ ਆ ਕੇ ਜਲਦੀ ਮਿਲ ਲੈਣ, ਕਿਉਂਕਿ ਆਪਾਂ ਨੂੰ ਅਟੈਸਟੇਸ਼ਨ Letter ਚਾਹੀਦੀ ਨਹੀਂ, ਫਾਈਲ ਫਟਾਫਟ ਐਮਬੈਸੀ ਜਾਏਗੀ। ਨਹੀਂ ਤੇ ਸੈਪਟੈਂਬਰ ਤਾਂ ਖੁੱਲ੍ਹਾ ਹੈ।
ਸੋ ਸਟੂਡੈਂਟਸ, ਬਹੁਤ ਵਧੀਆ ਮੌਕਾ ਹੈ ਕਿਉਂਕਿ ਅਟੈਸਟੇਸ਼ਨ Letter ਵੀ ਨਹੀਂ ਚਾਹੀਦੀ, ਓਵਰਆਲ ਕੋਟੇ ਚੋਂ ਵੀ ਤੁਸੀਂ ਬਾਹਰ ਹੋ। ਕੋਈ ਵੀ ਹੋਰ ਸਵਾਲ ਹੈ, ਕਮੈਂਟ ਸੈਕਸ਼ਨ 'ਚ ਤੁਸੀਂ ਕਮੈਂਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।